ਪਿੱਛੇ ਕੀ ਕਾਰਨ ਰਿਹਾ ਜੀ ਫਾਇਰਿੰਗ ਦਾ?
ਇਹਨਾਂ ਦੇ ਤੇ ਇਹਨਾਂ ਦੇ ਕਿਸ ਕਾਰਨ, ਕੀ ਕਾਰਨ ਹੋ ਸਕਦਾ?
ਜਿਵੇਂ ਕਿ ਮੈਂ ਅ, ਦੱਸਿਆ, ਜਿਹੜਾ ਰਿੰਗ ਲੀਡਰ ਹੈਗੇ ਆ, ਕਿਉਂਕਿ ਇਹ ਜਿਹੜਾ ਕਾਰਨ ਤੇ ਜਿਹੜਾ ਅ, ਪਿੱਛੇ ਕੀ ਮੋਟਿਵ ਸੀਗਾ, ਉਹ ਕਨਸਪੀਰੇਟਰਸ ਦਾ ਹੁੰਦਾ ਹੈਗਾ। ਜੋ ਅਸੀਂ ਬੰਦੇ ਫੜੇ ਉਹ ਐਗਜ਼ੀਕਿਊਟਰ ਸੀਗੇ ਤੇ ਪਿੱਛੇ ਅਸੀਂ ਮੇਨ ਰਿੰਗ ਲੀਡਰ ਨੂੰ ਅਸੀਂ ਛੇਤੀ ਫੜਾਂਗੇ ਤਾਂ ਇਸ ਗੱਲ ਦਾ ਵੀ ਅਸੀਂ ਤੁਹਾਨੂੰ ਜਿਹੜਾ ਖੁਲਾਸਾ ਕਰਾਂਗੇ।
ਸਰ, ਜਿਹੜੀ ਗੱਡੀਆਂ ਹੈਗੀਆਂ ਉਹ ਕਿਹਨਾਂ ਦੀ, ਇਹਨਾਂ ਦੀ ਆਪਣੀ ਹੈ ਜੀ, ਉਹ ਵੀ ਕੋਈ ਖੋਹ ਕੀਤੀਆਂ ਹੈਗੀਆਂ?
ਨਹੀਂ, ਇਹ ਗੱਡੀਆਂ ਇਹਨਾਂ ਦੀ ਆਪਣੀ ਹੈਗੀਆਂ ਤੇ ਹੋਰ ਵੀ ਇਹਨਾਂ ਦੀ ਗੱਡੀਆਂ ਅਸੀਂ ਆਇਡੈਂਟੀਫਾਈ ਕਰ ਲਈਆਂ, ਉਹ ਵੀ ਅਸੀਂ ਛੇਤੀ ਜ਼ਬਤ ਕਰਾਂਗੇ।
ਸਰ, ਇਹਦਾ ਸਟਾਈਲ ਕੀ ਹੈ?
ਸਰ, ਜਿਹੜੀ
ਜਿੱਦਾਂ ਇੱਥੇ ਟੂ ਵੀਲਰ ਸਾਨੂੰ ਦਿਖਦਾ ਪਿਆ ਸੀਸੀਟੀਵੀ ਦੇ ਵਿੱਚ ਕਿ ਟੂ ਵੀਲਰ ਤੇ ਆਏ ਹੈਗੇ, ਤੇ ਗੱਡੀਆਂ ਕਿੱਥੇ ਲਾਉਂਦੇ ਸੀ ਤੇ ਟੂ ਵੀਲਰ ਕਿਹਨਾਂ ਦਾ ਉਹ?
ਨਹੀਂ, ਬਿਲਕੁਲ ਕ੍ਰਿਮੀਨਲ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਉਹ ਕੋਈ ਸਬੂਤ ਨਾ ਛੱਡੇ ਤੇ ਵੱਧ ਤੋਂ ਵੱਧ ਜਿਹੜਾ ਆਪਣੀ ਆਇਡੈਂਟੀਟੀ ਨੂੰ ਜਾਂ ਆਪਣੀ ਜਿਹੜਾ ਮੂਵਮੈਂਟ ਹੈ ਉਹਨੂੰ ਮਾਸਕ ਕਰੇ, ਤੇ ਆਬਵੀਅਸਲੀ ਤਾਂ ਹੀ ਜਿਹੜਾ ਇਹ ਸਕੂਟੀ ਲੈ ਕੇ ਆਈ ਸੀਗੇ ਤੇ ਆਪਣੀ ਗੱਡੀਆਂ ਇਹਨਾਂ ਨੇ ਪਿੱਛੇ ਖਿਲਾਰਤੀਆਂ ਸੀ।
ਸਰ, ਦਾ ਮਤਲਬ ਇਹ carry these are the carriers ਜਿਹੜੇ ਇਹ ਆ ਕਿ ਫਾਇਰਿੰਗ ਕਰਦੇ ਨੇ, ਇਹਨਾਂ ਦੇ ਐਗਜ਼ੀਕਿਊਟਰ, ਮਤਲਬ these are the ਐਗਜ਼ੀਕਿਊਟਰਸ ਜਿਹੜੇ ਇਹਨਾਂ ਦੇ ਮਾਸਟਰਮਾਈਂਡਸ ਨੇ, are they in foreign?
ਇਹ ਸਰ ਕੋਈ ਹਾਈ profile
Mastermind ਜਿਹੜੇ ਉਹ ਬਿਲਕੁਲ ਫੋਰਨ 'ਚ ਵੀ ਹੈਗੇ ਆ ਤੇ ਨਾਲ ਜਿਹੜੇ ਲੋਕਲ ਲੈਵਲ ਕਨਸਪੀਰੇਟਰਸ ਜਿਹੜੇ ਆ, ਜਿਨ੍ਹਾਂ ਨੇ ਫੋਰਨ ਬੇਸਡ ਹੈਂਡਲਰਸ ਦੇ ਕਹਿਣ ਤੇ ਕੰਮ ਕੀਤਾ ਹੈ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨੂੰ ਅਸੀਂ ਛੇਤੀ ਅਰੈਸਟ ਕਰਾਂਗੇ।
Sir, Sudhir ਵਾ ਸੁਧੀਰ ਵਾਲੇ ਮਾਮਲੇ 'ਚ ਵੀ ਸਰ ਫੋਰਨ ਐਂਗਲ ਇਨਵੋਲਵਡ ਹੈ, ਇਨਵੈਸਟੀਗੇਸ਼ਨ 'ਚ ਆਇਆ ਕੁਝ?
ਮੈਂ ਸੁ- ਜਿਹੜੇ Sudhir ਸਵੀਟ ਸ਼ਾਪ ਦੀ ਹੀ ਗੱਲ ਕਰ ਰਿਹਾ, ਉਹਦੇ ਵਿੱਚ ਫੋਰਨ ਐਂਗਲ ਹੈਗਾ।
ਸਰ, ਵੈਪਨ ਫਿਰ ਕਿੱਦਾਂ ਇਹ ਪ੍ਰੋਵਾਈਡ ਕਿੱਦਾਂ ਕਰ ਰਹੀ ਹੈ? ਵੈਪਨ ਕੋਈ ਰਿਕਵਰ ਹੁਣ ਹੋਇਆ ਜੀ?
It's a matter of investigation ਜੀ, ਜਿੱਦਾਂ ਹੀ ਅਸੀਂ ਮੇਨ ਕਨਸਪੀਰੇਟਰ ਫੜਦੇ ਹਾਂ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹ ਕੋਈ ਜਿਹੜਾ ਗੈਂਗ ਆਪਰੇਟ ਕਰ ਰਿਹਾ ਹੈ, ਇਹਨੇ ਜਿਹੜੀ ਹਿਸਟਰੀ ਤੁਸੀਂ ਇਹਦੇ ਵਿੱਚ ਦੇ ਦਿੱਤੀ ਹੈ, ਜਿਹੜਾ ਇਹਨਾਂ ਨੇ ਵੈਪਨਸ ਵਗੈਰਾ ਪ੍ਰੋਕਿਉਰ ਕੀਤੇ, they are nine mm ammunition ਨੇ ਯੂਜ਼ ਕੀਤਾ ਗਿਆ, ਵਿਚ is a pistol. ਇਹ ਜਿਹੜੀ ਇਹ ਪਿਸਟਲ is a sophisticated weapon, ਦੇਸੀ ਨਹੀਂ ਹੈ। ਤੇ ਇਹਨਾਂ ਨੇ ਜਿਹੜੀ ਇਹ ਪ੍ਰੋਕਿਉਰਮੈਂਟ ਆਫ ਵੈਪਨਸ ਕੀਤੀ ਹੈ, ਇਹ ਮਤਲਬ ਥਰੂ ਸਮ ਲਿੰਕਸ ਆਪਣੇ ਕੀਤੀ ਹੈ, ਫਗਵਾੜਾ ਦੇ ਵਿੱਚ ਹੈ ਜਾਂ getting it from some other source?
ਨਹੀਂ, ਬਿਲਕੁਲ ਅ, ਇਹ ਪੋਸਿਬਿਲਿਟੀ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਕਿ ਕਿਸੇ ਵੱਡੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਨਾਲ ਇਹ ਇਨਵੋਲਵ ਹੋਣ, ਤੇ ਬਿਲਕੁਲ ਇਹਦੇ ਉੱਤੇ ਹੁਣ ਰਿਮਾਂਡ ਲੈ ਕੇ ਆਪਾਂ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਕੁਛ ਇਹਨਾਂ ਨੇ ਇਹ ਵੀ ਕਿਹਾ ਕਿ ਕਿੰਨੇ ਪੈਸੇ ਦੇ ਕੇ ਜਾਂਦੇ ਤੇ ਸ਼ੂਟਿੰਗ ਫਾਇਰਿੰਗ ਕਰਵਾਈ ਜਾਂਦੀ ਸੀ ਜਾਂ ਕੁਛ ਏਦਾਂ?
ਹਜੇ ਤੱਕ ਜਿਹੜੀ ਅ, ਅਸੀਂ ਲਿਮਿਟਿਡ ਟਾਈਮ ਤੇ ਪੁੱਛਗਿੱਛ ਕੀਤੀ ਹੈ, ਇਹਨਾਂ ਨੇ ਕੋਈ ਅ, ਪੈਸੇ ਦੀ ਗੱਲ ਨਹੀਂ ਕੀਤੀ ਹਜੇ ਤੱਕ, ਬਟ ਇੱਕ ਵਾਰ ਅਸੀਂ ਹੋਰ ਡੂੰਘਾਈ ਨਾਲ ਤਫਤੀਸ਼ ਕਰਕੇ ਤੁਹਾਨੂੰ ਰਿਵਰਟ ਕਰਾਂਗੇ।
Sir, ਜਿਹੜਾ ਦਰਵੇਸ਼ ਪਿੰਡ ਦੇ ਵਿੱਚ ਗੋਲੀकांਡ ਹੋਇਆ ਸੀ, ਉਹਦੇ ਚ ਅਹ, Kapurthala Police was very smart to you know identify the Kala Rana gang.
sir, ਲਖਨ ਕਲਾਂ ਦੇ ਵਿੱਚ ਵੀ ਟੂ ਵੀਲਰ ਤੇ
ਜਿਹੜਾ ਆਹ ਵਾਲੀ ਫਾਇਰਿੰਗ ਹੋਈ ਹੈ, is it connected with the Kala Rana gang or it is something else?
As of now ਕੋਈ ਇਦਾਂ ਦੀ ਐਵੀਡੈਂਸ ਨਹੀਂ ਹੈ ਜੋ ਕਾਲਾ ਰਾਣਾ ਗੈਂਗ ਤੇ ਇਹਨਾਂ ਨੂੰ ਲਿੰਕ ਕਰੇ, but it is still under investigation ਤੇ we will see how it goes.
Sir, education ਕਿੰਨੀ ਕੁ ਹੈ ਜਿਹੜੇ ਅ, ਪੜ੍ਹੇ ਗਏ ਆ?
ਤੇ ਏਜ ਕਿੰਨੀ ਕੁ ਹੋਊਗੀ ਜੀ?
ਕਿੰਨੀ ਕੁ ਏਜ ਕਿੰਨੀ ਕੁ ਹੈਗੀ ਇਹਨਾਂ ਦੀ?
ਯੂਥ ਹੈ ਜੀ, ਕਿੰਨਾ ਕੁ, ਇਹ ਹੋਊ?
ਇਹ ਯੂਥ ਹੀ ਹੈਗਾ ਜੀ, ਪੱਚੀ ਤੋਂ ਪੈਂਤੀ ਸਾਲ ਦੇ ਵਿੱਚ ਜਿਹੜਾ ਅ, ਹੈਗਾ ਹੈਗਾ ਤੇ ਅ, ਕਾਫੀ ਮੁੰਡੇ ਜਿਹੜੇ ਅਨਇੰਪਲੋਇਡ ਹੈਗੇ ਆ।
ਨਹੀਂ, ਉਹਦਾ ਪੜ੍ਹੇ ਮਤਲਬ ਕੁਝ ਐਜੂਕੇਸ਼ਨ, ਗ੍ਰੈਜੂਏਸ਼ਨ ਜਾਂ ਕੋਈ ਬੈਕ?
ਕੋਈ ਬੈਕਗ੍ਰਾਉਂਡ ਸਰ ਕੋਈ ਇਹਨਾਂ ਦੇ?
ਦਸਵੀਂ ਬਾਰ੍ਹਵੀਂ ਕਾਲਜ ਡਰੋਪ
ਦਸਵੀਂ ਬਾਰ੍ਹਵੀਂ ਟਾਈਪ ਦੀ ਸੀ,
ਕ੍ਰਿਮੀਨਲ ਕੋਈ ਬੈਕਗ੍ਰਾਉਂਡ ਸਰ ਕਿਸੇ ਦਾ ਕੋਈ ਕੋਈ ਐਫ I R ਪਹਿਲਾਂ?
ਆਊਟਸ ਡਰੋਪ
ਦਸਵੀਂ ਬਾਰ੍ਹਵੀਂ ਟਾਈਪ ਦਾ। ਮੈਂ ਇੱਕ ਡਿਟੇਲ ਪ੍ਰੈਸ ਨੋਟ ਤੁਹਾਨੂੰ ਹੋਰ ਦੇਣਾ ਹੈ ਜੇ ਚਾਹੀਦਾ।
ਨਹੀਂ ਸਰ, ਇਹਨਾਂ ਦੀ ਕੋਈ ਐਫ I R ਪਹਿਲਾਂ, ਕੋਈ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹਨਾਂ ਤੇ ਕੋਈ ਪੁਰਾਣੇ ਐਫ ਆਈ ਆਰਸ ਨਹੀਂ ਹੈਗੇ, ਇਹ ਨਵੇਂ ਇਹਨਾਂ ਨੇ ਸਿਲੈਕਟ ਕੀਤੇ ਸੀ ਮੁੰਡੇ। ਤੇ ਜਿਹੜਾ ਰਿੰਗ ਲੀਡਰ ਹੈਗਾ, ਉਹਦੇ ਉੱਤੇ ਪਹਿਲਾਂ ਪੰਜ ਮੁਕੱਦਮੇ ਦਰਜ ਹਨ।
ਓਕੇ।
ਉਹ ਜਿਹੜਾ ਦੋ ਹਜ਼ਾਰ ਬਾਈ ਬਾਈ ਜੀ, ਮਤਲਬ ਦੋ ਸਾਲ ਪਹਿਲਾਂ ਤਕਰੀਬਨ ਉਹ ਬੇਲ ਤੇ ਆਇਆ ਸੀ।
ਬਾਈ ਤੋਂ।
ਇਹ ਸਰ ਕੋਈ ਨਸ਼ਾ ਵਗੈਰਾ ਵੀ ਕਰਦੇ ਜਾਂ ਕੋਈ ਕਿਸੇ ਤਰ੍ਹਾਂ ਇਦਾਂ ਦਾ ਮਤਲਬ ਐਡਿਕਸ਼ਨ?
ਅਸੀਂ ਇਹਨਾਂ ਦਾ ਮੈਡੀਕਲ ਕਰਾ ਰਹੇ ਜੀ, ਮੈਡੀਕਲ ਕਰਾਉਣ ਉਪਰੰਤ ਹੀ ਆਪਾਂ ਦੱਸ ਪਾਵਾਂਗੇ।
ਸਰ, ਇਹ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ ਪੌਣੇ ਸੱਤ ਵਜੇ ਸਵੇਰੇ।